ਐਸ ਐਚ ਓ ਸਾਹਿਬ ਨੂੰ ਰਿਪੋਰਟ ਆਈ ਸੀ ਕਿ ਮੂਧਲ ਪਿੰਡ ਲੜਾਈ ਹੋਣ ਡਈ ਆ ਤੇ ਉਹ ਲੜਾਈ ਦੇ ਅ, ਮਸਲੇ ਦੇ ਵਿੱਚ ਮੂਧਲ ਪਿੰਡ ਗਏ ਸੀ ਤੇ ਉੱਥੋਂ ਉਹਨਾਂ ਨੇ ਕੋਈ ਪੁੱਛਗਿੱਛ ਦੇ ਦੌਰਾਨ ਬੰਦਾ ਫੜਿਆ ਸੀਗਾ ਤੇ ਉਹਨਾਂ ਅੱਗੋਂ ਮੈਂ ਐਸ ਐਚ ਓ ਸਾਹਿਬ ਤੇ ਹਮਲਾ ਕਰਤਾ।
ਕਿੰਨੀ ਕੁ ਇੰਜਰ ਹੋਈ ਮੈਮ? ਕਿੰਨੀ ਕੁ ਉਹਨਾਂ ਨੂੰ ਅਹ, ਜ਼ਖਮੀ ਹੋਏ?
ਕਾਫੀ ਸੱਟ ਲੱਗੀ ਹੋਈ ਆ, ਹੁਣ ਉਹ ਅਮਨਦੀਪ ਹਸਪਤਾਲ ਐਡਮਿਟ ਨੇ।
ਕਹਿੰਦੇ ਕੰਨ ਕੰਨ ਵੀ ਲਾਤਾ ਉਹਨਾਂ ਨੇ, ਕੰਨ ਲਾਇਆ?
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਸਿਰ ਤੇ ਸੱਟਾਂ ਵੱਜੀਆਂ?
ਹਾਂਜੀ, ਸਿਰ ਤੇ ਸੱਟ ਲੱਗੀ।
ਮੈਮ ਕਿਹੜੀ ਜਗ੍ਹਾ ਰੇਡ ਕਰਨ ਗਏ ਸੀ ਤੇ ਕਿਉਂ ਕਰਨ ਗਏ ਸੀ? ਕੀ ਹੋ ਕੇ ਰਿਹਾ ਸੀ ਉਸ ਜਗ੍ਹਾ ਤੇ?
ਸਰ, ਰੇਡ ਕਰਨੀ ਗਏ, ਲੜਾਈ ਝਗੜਾ ਹੋਇਆ ਸੀ, ਉਹਦੇ ਸਬੰਧ 'ਚ ਇਤਲਾਹ ਆਈ ਸੀ ਤੇ ਉਹ ਮਤਲਬ ਉੱਥੇ ਲ- ਅਹ ਉਹਦੇ ਸਬੰਧ 'ਚ ਗਏ ਸੀ।
ਫੋਨ ਆਇਆ ਹੋਣਾ ਤਾਂ ਕਰਕੇ।
ਹਾਂਜੀ।
ਤੇ ਕਿੰਨੇ ਵਿਅਕਤੀ ਸੀਗੇ ਮੈਮ ਮੌਕੇ ਤੇ ਜਿਨ੍ਹਾਂ ਨੇ ਹਮਲਾ ਕੀਤਾ?
ਪਤਾ ਨਹੀਂ ਸਰ, ਇਹ ਨਾਈਟ ਮੁਨਸ਼ੀ ਨੂੰ ਪਤਾ ਹੋਣਾ, ਮੇਰੇ ਤੇ ਡੇ ਤੇ ਮੁਨਸ਼ੀ।
ਮੈਮ, ਤੁਹਾਡਾ ਨਾਮ ਕੀ ਹੈ?
ਮੇਰਾ ਲੇਡੀ ਹੈੱਡ ਕਾਂਸਟੇਬਲ ਸਿਮਰਨਜੀਤ ਕੌਰ।
ਤੇ ਮੈਮ, ਪਰਚਾ ਦਰਜ ਕਰ ਦਿੱਤਾ ਗਿਆ ਉਹਨਾਂ ਤੇ ਅ, ਲਗਾਤਾਰ ਭਾਲ ਕੀਤੀ ਜਾ ਰਹੀ ਉਹਨਾਂ ਦੀ?
ਹਾਂਜੀ, ਉਹਨਾਂ ਤੇ ਪਰਚਾ ਦਰਜ ਹੋਇਆ। ਹਾਂਜੀ, ਲਗਾਤਾਰ ਭਾਲ ਕੀਤੀ ਜਾ ਰਹੀ ਹੈ।
ਕਿਹੜੇ ਥਾਣੇ ਤੋਂ ਮੈਮ ਕੀਤਾ ਗਿਆ ਪਰਚਾ ਦਰਜ?
ਹਾਂਜੀ, ਇੱਥੋਂ ਵੇਰਕਿਆ ਥਾਣੇ ਤੋਂ ਹੀ।
ਧੰਨਵਾਦ।
ਹਸਪਤਾਲ ਦੇ ਵਿੱਚ ਇਲਾਜ ਚੱਲਦਾ ਪਿਆ ਤਾਂ
ਝਗੜਾ ਕਰਨੀ ਆਹ ਚਲਾਉਂਦੇ ਸੀ ਤੇ ਮੈਡਮ ਵੇਰਕੇ ਨੂੰ
ਡਰ ਨਹੀਂ ਰਹਿ ਗਿਆ ਕਿਸੇ ਦਾ, ਜਿਹਨੂੰ ਮਰਜ਼ੀ ਤੇਜ਼ ਹਥਿਆਰ ਨਾਲ ਵਾਰ ਕਰ ਦੇਣਾ।
ਹਰਸਿਮਰਨ ਸਿੰਘ ਨੰਬਰਦਾਰ, ਪਿੰਡ ਮੂਧਲ ਜੀ।
ਕੀ ਲੰਬੜਦਾਰ ਸਾਹਿਬ, ਕੀ ਗੱਲ ਹੋਈ ਹੈ ਜੀ?
ਰਾਤੀ ਇੱਥੇ ਪਤਾ ਲੱਗਾ ਜੀ, ਰਾਤੀ ਨੌ ਵਜੇ ਤੋਂ ਬਾਅਦ ਝਗੜਾ ਆਇਆ ਜੀ। ਮੈਡਮ ਬਾਈਪਾਸ ਦੇ ਨਾਕੇ ਤੇ ਜਾ ਰਹੇ ਸੀ ਤੇ ਮੈਡਮ ਉੱਤੇ ਝਗੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਮੈਡਮ ਦੇ ਗਲ ਪੈ ਗਏ ਆ। ਉਹਨਾਂ ਨੰਗੀਆਂ ਤਲਵਾਰਾਂ, ਉਨ- ਉਹਨਾਂ ਕੋਲ ਦਾਤਰ ਸੀ, ਉਹਨਾਂ ਸ਼ਰੇਆਮ ਰਾਤੀ ਇੱਥੇ- ਇੱਥੇ- ਇੱਥੇ ਗੁੰਡਾਗਰਦੀ ਕੀਤੀ, ਨਾਚ ਕੀਤਾ ਵਾ। ਠੇਕੇ ਤੋਂ ਸ਼ਰਾਬ ਪੀ ਕੇ ਬਾਹਰ ਆ ਕੇ ਝਗੜਾ ਕਰਨ ਡਿਆ ਪਿਆ ਤੇ ਉਹਨਾਂ ਸੜਕ ਜਾਮ ਕੀਤੀ ਸੀ ਤੇ ਉਹਦੇ ਉਹਦੇ ਕਾਰਨ ਜਿਹੜਾ ਮੈਡਮ ਨੂੰ ਰਾਤੀ ਬਹੁਤ ਜ਼ਿਆਦਾ ਸੱਟ ਲੱਗੀ ਆ। ਮੈਡਮ ਦੇ ਕਿਰਪਾਨਾਂ ਤੇ ਰਾਤੀ ਦਾਤਰ ਵੱਜੇ ਆ। ਮੈਡਮ ਦਾ ਮੁੰਡਾ ਅਮਰਵੀਰ ਆ ਨਾਲ, ਉਹਨੂੰ ਵੀ ਬਹੁਤ ਜ਼ਿਆਦਾ ਸੱਟ ਲੱਗੀ ਆ ਜੀ। ਅਸੀਂ ਸਰਕਾਰ ਨੂੰ ਇਹ ਇਹ ਅਪੀਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ, ਵੀ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ, ਜਿਹੜੀ ਇੱਕ ਬੀਬੀ ਢਾਉਣ ਡਈ ਆ, ਉਹਨਾਂ ਕੋਲ ਆਣ ਕੇ ਇਹਨੂੰ ਮਾਰਕੁੱਟ ਨਹੀਂ ਕੀਤੀ, ਸਿਰਫ ਮ, ਇਹਨੂੰ ਠੱਲ ਪਾਉਣ ਵਾਸਤੇ ਵੀ ਖਲੋ ਜਾਓ, ਨਾ ਝਗੜਾ ਕਰੋ, ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਵਾ। ਜਿਹੜੇ ਦੋਸ਼ੀ ਆ, ਬੋਤਲਾਂ ਚਲਾਈਆਂ ਜੀ, ਦਾਤਰ ਉਹਨਾਂ ਨੇ ਸ਼ਰੇਆਮ ਮੋਟਰਸਾਈਕਲ ਇੱਥੇ ਘੁਮਾਏ ਆ ਜੀ ਸੜਕ ਦੇ ਉੱਤੇ, ਉਹਨਾਂ ਜਾਮ ਕੀਤਾ ਸੀ ਰਾਤੀ ਜੀ।
ਕਹਿੰਦੇ ਬੋਤਲਾਂ ਵੀ ਚਲਾਈਆਂ ਗਈਆਂ ਜੀ। ਕੀ ਹੋਇਆ ਕੀ ਹੈ? ਕਾਰਨ ਕੀ ਮੰਨ ਰਹੇ ਹੋ? ਹੋਇਆ ਕੀ ਸੀ ਰਾਤੀ?
ਕਾਰਨ ਇਹ ਸ਼ਰਾਬ ਪੀ ਕੇ ਝਗੜਾ ਕਰਦੇ ਸੀ। ਮੈਡਮ ਬਾਈਪਾਸ ਤੇ ਆਪਣੀ ਗ- ਗਸ਼ਤ ਵਾਸਤੇ ਆਏ ਸੀ ਤੇ ਨਾਲ ਮੈਡਮ ਦੇ ਇੱਕੋ ਜਿਹੜਾ ਹੈਗਾ ਸੀ ਨਾਲ ਉਹਨਾਂ ਦੇ ਏਐਸਆਈ ਮੁੰਡਾ ਅਮਰਵੀਰ, ਇਹਨਾਂ ਦੋਵੇਂ ਵਿਚਾਰੇ ਕਾਬੂ ਆ ਗਏ ਆ।
ਸਿਵਲ ਵਰਦੀ ਤੇ ਸੀ ਮੈਂ?
ਸਿਵਲ ਵਰਦੀ ਸੀ। ਉਹਦੇ
ਪਰ ਲੱਗਦਾ ਕਿ ਇੱਕ ਮਹਿਲਾ ਵੱਲੋਂ ਜਦੋਂ ਰੋਕਿਆ ਗਿਆ ਤੇ ਉਹਨਾਂ ਨੂੰ ਰੁਕਣਾ ਚਾਹੀਦਾ ਸੀ ਕਹਿੰਦੇ।
ਬਿਲਕੁਲ ਜੀ, ਬਿਲਕੁਲ। ਇੱਕ ਮੰਨ ਲਓ ਜੇ ਤੁਹਾਨੂੰ ਔਰਤ ਹੱਥ ਦੇਣੀ ਵੀ ਨਾ ਝਗੜਾ ਕਰੋ, ਰੁਕ ਜਾਓ, ਤੇ ਆਪਾਂ ਉਹ ਤੇ ਫਿਰ ਦਾਤ ਮਾਰਨ ਸ਼ੁਰੂ ਕਰ ਦਿੱਤੇ ਆ, ਉਹ ਤੇ ਕਿਰਪਾਨਾਂ ਦਾ ਹਮਲਾ ਕੀਤਾ ਵਾ। ਬੜੀ ਦੁੱਖ ਵਾਲੀ ਗੱਲ ਹੈ ਜੀ। ਸਾਡੇ ਬਹੁਤ ਵਧੀਆ ਅਫਸਰ ਜੀ।
ਕਿੱਦਾਂ ਦੇ ਅਫਸਰ ਹੈਗੇ ਹੋ ਜੀ?
ਇਹਨਾਂ ਨੇ ਵੇਰਕੇ ਦੇ ਵਿੱਚ ਨਸ਼ੇ ਨੂੰ ਇਹੋ ਜਿਹੀ ਠੰਡ ਪਾਈ ਆ ਥਾਣੇ ਵੇਰਕੇ ਦੇ ਵਿੱਚ। ਨਸ਼ਾ ਲੋਕੀ ਕਈ ਤੇ ਛੱਡ ਕੇ ਪਿੰਡ ਛੱਡ ਕੇ ਭੱਜ ਗਏ ਨਸ਼ੇ ਤੋਂ ਵੀ ਮੈਡਮ ਆ ਸਖਤ ਬਹੁਤ ਆ, ਨਸ਼ਾ ਛੱਡ ਇਹ ਇਹ ਨਸ਼ਾ ਬੰਦ ਹੀ ਕਰ ਦੇਣੇ ਵਿੱਚ।
ਕੀ ਮੰਗ ਕਰਦੇ ਹੋ ਤੁਸੀਂ ਕਿ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਅਸੀਂ ਬਿਲਕੁਲ ਜੀ ਮੈਂ ਮੰਗ ਕਰਦੇ ਹਾਂ ਸਰਕਾਰ ਅਗਾੜੀ, ਆਪਣੇ ਕਮਿਸ਼ਨਰ ਸਾਹਿਬ ਅਗਾੜੀ ਵੀ ਜਿਹੜੇ ਦੋਸ਼ੀ ਫੜ ਕੇ ਇਹਨਾਂ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਇਹਨਾਂ ਇਹਨਾਂ ਪਰਚਾ ਕੀਤਾ ਜਾਵੇ।